ਮੌਜੂਦਾ ਹਾਲਾਤ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਰੋਪੜ ਹੈੱਡ ਵਰਕਸ ਦੇ। ਇਹ ਜਿਹੜੇ ਨੌ ਗੇਟ ਨੇ, ਇਹ ਮੇਜਰ ਗੇਟ ਨੇ, ਨੌ ਦਸ ਦਰਵਾਜ਼ੇ ਨੇ, ਇਹ ਮੇਜਰ ਗੇਟ ਨੇ ਜਿਹੜੇ ਜਦੋਂ ਸਥਿਤੀ ਕੰਟਰੋਲ ਤੋਂ ਬਾਹਰ ਹੁੰਦੀ ਆ ਉਦੋਂ ਹੀ ਗੇਟ ਜਿਹੜੇ ਖੋਲ੍ਹੇ ਜਾਂਦੇ ਆ। ਪਰ ਹੁਣ ਇਹਨਾਂ ਨੇ ਵੱਲੋਂ ਜਿਹੜਾ ਦਰਿਆ ਦਾ ਉੱਧਰੋਂ ਸਾਰਾ ਪਾਣੀ ਆ ਉਹ ਛੱਡਿਆ ਹੋਇਆ। ਤਾਂ ਦੇਖ ਸਕਦੇ ਹੋ ਤੁਸੀਂ ਇਹ ਦੋਵੇਂ ਪਾਸੇ ਦੀਆਂ ਦਰਿਆ ਦੇ ਤਸਵੀਰਾਂ ਹੀ ਤੁਹਾਨੂੰ ਦਿਖਾਉਂਦੇ ਆ। ਦਰਿਆ ਤੇ ਕਾਫੀ ਲੋਕ ਆ ਜਿਹੜੇ ਇਸ ਸਥਿਤੀ ਨੂੰ ਦੇਖਣ ਵੀ ਆਏ ਹੋਏ ਨੇ। ਸੋ ਕਾਫੀ ਜ਼ਿਆਦਾ ਜਿਹੜਾ ਪਾਣੀ ਹੈ ਉਹ ਦਰਿਆ ਦੇ ਵਿੱਚ ਛੱਡਿਆ ਹੋਇਆ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਨਾਲ ਦਰਿਆ ਜਿਹੜਾ ਪੂਰਾ ਭਰਿਆ ਹੋਇਆ। ਸਤਲੁਜ ਦਰਿਆ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਜਿਹੜਾ ਲੁਧਿਆਣਾ ਵਾਲੀ ਸਾਈਡ ਨੂੰ ਜਿਹੜਾ ਛੱਡਿਆ ਹੋਇਆ। ਇਹ ਸਾਰਾ ਹੀ ਪਾਣੀ ਹਰੀਕੇ ਪੱਤਣ ਉਧਰ ਬਿਆਸ ਦਰਿਆ ਵਾਲੀ ਸਾਈਡ ਨੂੰ ਜਾ ਕੇ ਰਲ ਜਾਵੇਗਾ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਜਿਹੜਾ ਪਾਣੀ ਹੈ ਦਰਿਆ ਦੇ ਵਿੱਚ ਛੱਡਿਆ ਹੋਇਆ। ਮੌਕਾ ਜਿਹੜੀ ਮੌਜੂਦਾ ਸਥਿਤੀ ਹੈ, ਅੱਜ ਦੀ ਤਰੀਕ ਹੈ, ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਇਹ ਜਿਹੜਾ ਪੂਰਾ ਭਰ ਕੇ ਚੱਲ ਰਿਹਾ ਦਰਿਆ।